ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਦਸੰਬਰ ਲਈ ਕੈਨੇਡਾ ਨੇ ਅੱਪਡੇਟ ਕੀਤੀ ਆਪਣੀ ਟਰੈਵਲ ਨੀਤੀ, ਕੈਨੇਡਾ ਦੇ ਸਥਾਈ ਨਿਵਾਸੀਆਂ ਨੂੰ ਮਿਲਣਗੇ ਨਵੇਂ ਵੀਜ਼ਾ ਮੁਕਤ ਲਾਭ। ਕੈਨੇਡਾ ਵੱਲੋਂ ਸਥਾਈ ਨਿਵਾਸ ਲਈ ਨਵੇਂ ਰਾਹ ਖੋਲ੍ਹਣ ਦੀ ਤਿਆਰੀ, ਅਸਥਾਈ ਨਿਵਾਸੀ ਅਤੇ ਹੁਨਰਮੰਦ ਕਾਮੇ ਹੋਣਗੇ ਪਹਿਲੀ ਕਤਾਰ 'ਚ। ਕੈਨੇਡਾ ਦੇ ਸਟਾਰਟ-ਅੱਪ ਵੀਜ਼ਾ ਪ੍ਰੋਗਰਾਮ ਦੀ ਹਕੀਕਤ, ਟੁੱਟੇ ਵਾਅਦਿਆਂ ਅਤੇ ਖੇਰੂੰ-ਖੇਰੂੰ ਸੁਪਨਿਆਂ ਦੀ ਕਹਾਣੀ। ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸੁਪਨਿਆਂ ਤੇ ਸੰਕਟ, ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੇ ਕਰਨੀ ਪਵੇਗੀ ਵਾਪਸੀ। ਦਸੰਬਰ ਲਈ ਕੈਨੇਡਾ ਦੀ ਅੱਪਡੇਟ ਕੀਤੀ ਯਾਤਰਾ ਨੀਤੀ ਨੇ ਸਥਾਈ ਨਿਵਾਸੀਆਂ 'ਚ ਉਤਸ਼ਾਹ ਪੈਦਾ ਕੀਤਾ ਹੈ, ਕਿਉਂਕਿ ਸਰਕਾਰ ਨੇ ਹੁਣ ਵਿਸ਼ਵ ਭਰ ਦੇ ਕਈ ਨਵੇਂ ਦੇਸ਼ਾਂ ਲਈ ਵੀਜ਼ਾ ਮੁਕਤ ਪਹੁੰਚ ਦਾ ਵਿਸਥਾਰ ਕਰ ਦਿੱਤਾ ਹੈ। ਇਹ ਅੱਪਡੇਟ ਕੈਨੇਡਾ ਦੇ ਗਲੋਬਲ ਮੋਬਿਲਿਟੀ ਮਾਪਦੰਡਾਂ ਨੂੰ ਮਜ਼ਬੂਤ ਕਰਦੀ ਹੈ, ਜਿਸ ਨਾਲ ਪੀਆਰ ਯਾਤਰੀਆਂ ਲਈ ਬਿਨਾਂ ਲੰਬੀਆਂ ਵੀਜ਼ਾ ਪ੍ਰਕਿਰਿਆਵਾਂ ਦੇ ਮੁੱਖ ਖੇਤਰਾਂ ਦੀ ਯਾਤਰਾ ਕਰਨਾ ਹੋਰ ਵੀ ਆਸਾਨ ਬਣ ਜਾਂਦਾ ਹੈ। ਨਵੀਂ ਸੋਧ ਕੀਤੀ ਸੂਚੀ 'ਚ ਯੂਰਪ, ਏਸ਼ੀਆ, ਦੱਖਣੀ ਅਮਰੀਕਾ ਤੇ ਕੈਰੇਬੀਅਨ ਦੇਸ਼ ਸ਼ਾਮਲ ਨੇ, ਜਿਸ ਨਾਲ ਕੈਨੇਡੀਅਨ ਪੀਆਰ ਹੋਲਡਰਜ਼ ਨੂੰ ਅੰਤਰਰਾਸ਼ਟਰੀ ਯਾਤਰਾ ਦੀ ਯੋਜਨਾ ਬਣਾਉਂਦੇ ਸਮੇਂ ਵਧੇਰੇ ਆਜ਼ਾਦੀ ਅਤੇ ਲਚਕੀਲਾਪਨ ਮਿਲਦਾ ਹੈ। ਵੀਜ਼ਾ ਮੁਕਤ ਯਾਤਰਾ ਵਿਕਲਪਾਂ ਦੇ ਤਾਜ਼ਾ ਵਿਸਥਾਰ ਦੇ ਨਾਲ ਉਹ ਕੈਨੇਡੀਅਨ ਪੀਆਰ ਹੋਲਡਰਾਂ ਨੂੰ ਵੱਡੇ ਫਾਇਦੇ ਮਿਲਦੇ ਨੇ, ਜੋ ਸੈਰ ਸਪਾਟੇ, ਕਾਰੋਬਾਰ ਜਾਂ ਪਰਿਵਾਰਕ ਮਕਸਦ ਲਈ ਅਕਸਰ ਯਾਤਰਾ ਕਰਦੇ ਨੇ। ਇਹ ਅੱਪਡੇਟ ਕੈਨੇਡਾ ਦੀ ਅੰਤਰਰਾਸ਼ਟਰੀ ਸਬੰਧਾਂ ਨੂੰ ਮਜ਼ਬੂਤ ਕਰਨ ਅਤੇ ਆਪਣੇ ਨਿਵਾਸੀਆਂ ਨੂੰ ਸੁਚਾਰੂ ਗਲੋਬਲ ਮੋਬਿਲਿਟੀ ਮੁਹੱਈਆ ਕਰਵਾਉਣ ਦੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਦਸੰਬਰ ਦੇ ਨਵੇਂ ਨਿਯਮਾਂ ਅਨੁਸਾਰ ਪੀਆਰ ਹੋਲਡਰ ਕੁਝ ਚੁਣਿੰਦਾ ਮੰਜ਼ਿਲਾਂ 'ਚ ਛੋਟੇ ਸਮੇਂ ਦੀ ਯਾਤਰਾ, ਯਾਨੀ ਕਿ ਚੌਦਾਂ ਤੋਂ ਨੱਬੇ ਦਿਨਾਂ ਤੱਕ ਲਈ ਬਿਨਾਂ ਵੀਜ਼ਾ ਦਾਖਲ ਹੋ ਸਕਦੇ ਨੇ। ਇਸ ਨਾਲ ਯਾਤਰਾ ਆਸਾਨ ਹੁੰਦੀ ਹੈ, ਖਰਚੇ ਘਟਦੇ ਨੇ ਤੇ ਛੁੱਟੀਆਂ ਜਾਂ ਸਰਦੀ ਦੇ ਮੌਸਮ 'ਚ ਯਾਤਰਾ ਦੀ ਯੋਜਨਾ ਬਣਾਉਣ ਵਾਲੇ ਕਈ ਪੀਆਰ ਯਾਤਰੀਆਂ ਲਈ ਦੂਤਾਵਾਸ ਸੰਬੰਧੀ ਕਾਗਜ਼ੀ ਕਾਰਵਾਈ ਤੋਂ ਛੁਟਕਾਰਾ ਮਿਲਦਾ ਹੈ। ਦਸੰਬਰ ਦੋ ਹਜ਼ਾਰ ਪੱਚੀ ਦੀ ਕੈਨੇਡਾ ਦੀ ਗਲੋਬਲ ਟਰੈਵਲ ਅੱਪਡੇਟ ਦੇ ਤਹਿਤ ਕਈ ਨਵੇਂ ਦੇਸ਼ਾਂ ਨੂੰ ਵੀਜ਼ਾ ਮੁਕਤ ਸੂਚੀ 'ਚ ਸ਼ਾਮਲ ਕੀਤਾ ਗਿਆ ਹੈ, ਜੋ ਸਹੀ ਪੀਆਰ ਕਾਰਡ ਰੱਖਣ ਵਾਲੇ ਵਿਅਕਤੀਆਂ ਤੇ ਲਾਗੂ ਹੁੰਦਾ ਹੈ। ਇਸ ਅੱਪਡੇਟ ਦਾ ਮਕਸਦ ਕੈਨੇਡਾ ਭਰ 'ਚ ਰਹਿ ਰਹੇ ਲੋਕਾਂ ਲਈ ਅੰਤਰਰਾਸ਼ਟਰੀ ਯਾਤਰਾ ਨੂੰ ਸੁਚਾਰੂ ਤੇ ਬਿਨਾਂ ਰੁਕਾਵਟ ਦੇ ਬਣਾਉਣਾ ਹੈ, ਖਾਸ ਕਰਕੇ ਉਹਨਾਂ ਲਈ ਜੋ ਅਕਸਰ ਸੀਮਾ ਪਾਰ ਯਾਤਰਾ ਕਰਦੇ ਨੇ। ਵਿਸਥਾਰ ਕੀਤੀ ਪਹੁੰਚ ਸੂਚੀ 'ਚ ਉਹ ਮੰਜ਼ਿਲਾਂ ਸ਼ਾਮਲ ਨੇ ਜੋ ਸੈਰ ਸਪਾਟੇ, ਕਾਰੋਬਾਰੀ ਮੌਕਿਆਂ ਅਤੇ ਸੱਭਿਆਚਾਰਕ ਅਦਲ-ਬਦਲ ਲਈ ਜਾਣੀਆਂ ਜਾਂਦੀਆਂ ਨੇ। ਚਾਹੇ ਪੀਆਰ ਹੋਲਡਰ ਛੋਟੀਆਂ ਛੁੱਟੀਆਂ ਦੀ ਯੋਜਨਾ ਬਣਾ ਰਹੇ ਹੋਣ ਜਾਂ ਜ਼ਰੂਰੀ ਯਾਤਰਾ, ਇਹ ਬਦਲਾਅ ਦਾਖਲਾ ਪ੍ਰਕਿਰਿਆ ਨੂੰ ਆਸਾਨ ਤੇ ਕਾਗਜ਼ੀ ਕਾਰਵਾਈ ਨੂੰ ਘੱਟ ਕਰਦੇ ਨੇ। ਨਵੀਂ ਸੂਚੀ ਕੈਨੇਡਾ ਦੀ ਵਧਦੀ ਕੂਟਨੀਤਿਕ ਸਾਂਝ ਅਤੇ ਗਲੋਬਲ ਸਹਿਯੋਗ ਪ੍ਰਤੀ ਵਚਨਬੱਧਤਾ ਦਰਸਾਉਂਦੀ ਹੈ। ਦਸੰਬਰ ਅਪਡੇਟ ਮੁਤਾਬਕ ਨਵੇਂ ਵੀਜ਼ਾ ਮੁਕਤ ਦੇਸ਼ Serbia, Albania, Georgia, Malaysia, Thailand, Kazakhstan, Dominic, Saint Lucia, Ecuador, Paraguay, Armenia ਤੇ qatar ਨੇ। ਵੀਜ਼ਾ ਮੁਕਤ ਪਹੁੰਚ ਹੋਣ ਦੇ ਬਾਵਜੂਦ ਕੈਨੇਡੀਅਨ ਨਿਵਾਸੀਆਂ ਨੂੰ ਅੰਤਰਰਾਸ਼ਟਰੀ ਸਰਹੱਦਾਂ ਤੇ ਸੁਚਾਰੂ ਦਾਖਲੇ ਲਈ ਕੁਝ ਦਸਤਾਵੇਜ਼ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ। ਜ਼ਿਆਦਾਤਰ ਦੇਸ਼ਾਂ ਨੂੰ ਇੱਕ ਵੈਧ P R card, machine readable passport, return ticket ਅਤੇ ਰਹਿਣ ਦੀ ਪੁਸ਼ਟੀ ਦੀ ਲੋੜ ਹੁੰਦੀ ਹੈ।
ਕੈਨੇਡਾ ਦੋ ਹਜ਼ਾਰ ਛੱਬੀ 'ਚ ਸਥਾਈ ਨਿਵਾਸ ਲਈ ਕਈ ਨਵੇਂ ਮਾਰਗ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ ਹੈ, ਜਿਸ ਵਿੱਚ ਅਸਥਾਈ ਨਿਵਾਸੀਆਂ, ਹੁਨਰਮੰਦ ਕਾਮਿਆਂ ਅਤੇ ਕਿਰਤ ਦੀ ਕਮੀ ਦਾ ਸਾਹਮਣਾ ਕਰ ਰਹੇ ਚੋਣਵੇਂ ਖੇਤਰਾਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ। ਫੈਡਰਲ ਸਰਕਾਰ ਦਾ ਉਦੇਸ਼ ਪਹਿਲਾਂ ਤੋਂ ਹੀ ਕੈਨੇਡਾ 'ਚ ਰਹਿ ਰਹੇ ਵਿਅਕਤੀਆਂ ਨੂੰ ਪ੍ਰਾਥਮਿਕਤਾ ਦੇਣਾ ਹੈ, ਜਦਕਿ ਕੁਝ immigration ਸਟਰੀਮਜ਼ ਜੋ ਦੋ ਹਜ਼ਾਰ ਪੱਚੀ 'ਚ ਸਮਰੱਥਾ ਪੂਰੀ ਹੋਣ ਦੇ ਬਾਅਦ ਬੰਦ ਹੋ ਗਏ ਸਨ, ਉਹਨਾਂ ਨੂੰ ਮੁੜ ਖੋਲ੍ਹਣਾ ਹੈ। ਇਹ ਉਪਾਅ ਕਾਰਜਬਲ ਦੇ ਅੰਤਰ ਨੂੰ ਭਰਨ, ਆਰਥਿਕ ਵਿਕਾਸ ਦਾ ਸਮਰਥਨ ਕਰਨ ਅਤੇ ਅਸਥਾਈ ਨਿਵਾਸੀਆਂ ਤੇ ਉੱਚ ਹੁਨਰਮੰਦ ਪੇਸ਼ੇਵਰਾਂ ਲਈ ਸਥਾਈ ਤੌਰ ਤੇ ਸੈਟਲ ਹੋਣਾ ਆਸਾਨ ਬਣਾਉਣ ਦੀ ਇੱਕ ਵਿਆਪਕ ਰਣਨੀਤੀ ਦਾ ਹਿੱਸਾ ਨੇ। ਇੱਕ ਮੁੱਖ ਪਹਿਲਕਦਮੀ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਸਤਾਈ ਦੌਰਾਨ ਲਗਭਗ ਤੇਤੀ ਹਜ਼ਾਰ ਅਸਥਾਈ ਵਰਕ ਪਰਮਿਟ ਧਾਰਕਾਂ ਦੇ ਪੀਆਰ 'ਚ ਤਬਦੀਲੀ ਨੂੰ ਤੇਜ਼ ਕਰੇਗਾ। ਇਹਨਾਂ ਬਿਨੈਕਾਰਾਂ 'ਚ ਉਹ ਕਾਮੇ ਸ਼ਾਮਲ ਹੋਣਗੇ ਜਿਨ੍ਹਾਂ ਨੇ ਆਪਣੇ ਭਾਈਚਾਰਿਆਂ ਨਾਲ ਸਬੰਧ ਸਥਾਪਿਤ ਕੀਤੇ ਨੇ, ਟੈਕਸ ਅਦਾ ਕਰਦੇ ਨੇ ਅਤੇ ਆਰਥਿਕਤਾ 'ਚ ਯੋਗਦਾਨ ਪਾਉਂਦੇ ਨੇ। ਕੈਨੇਡਾ ਤਕਨਾਲੋਜੀ, ਸਿਹਤ ਸੰਭਾਲ ਤੇ ਖੋਜ ਵਰਗੇ ਖੇਤਰਾਂ 'ਚ U S H one B visa ਧਾਰਕਾਂ ਲਈ ਇੱਕ ਤੇਜ਼ੀ ਵਾਲਾ ਪੀਆਰ ਮਾਰਗ ਵੀ ਸ਼ੁਰੂ ਕਰੇਗਾ, ਜੋ ਕਿ ਦੋ ਹਜ਼ਾਰ ਤੇਈ ਦੇ ਇੱਕ ਪਾਇਲਟ ਪ੍ਰੋਜੈਕਟ ਤੇ ਆਧਾਰਿਤ ਹੈ, ਜਿਸ ਨੇ ਤਿੰਨ ਸਾਲਾਂ ਦੇ Open Work Permit ਦੀ ਪੇਸ਼ਕਸ਼ ਕੀਤੀ ਸੀ। ਆਉਣ ਵਾਲੇ ਸਮੇਂ 'ਚ ਕਈ ਨਵੇਂ ਪ੍ਰੋਗਰਾਮ ਲਾਂਚ ਕੀਤੇ ਜਾਣਗੇ, ਜਿਸ ਵਿੱਚ ਕੰਸਟਰਕਸ਼ਨ ਵਰਕਰ, ਖੇਤੀਬਾੜੀ ਤੇ ਮੱਛੀ ਪ੍ਰੋਸੈਸਿੰਗ ਲਈ ਖੇਤਰ ਖਾਸ ਸਟਰੀਮ, ਹੁਨਰਮੰਦ ਸ਼ਰਨਾਰਥੀਆਂ ਅਤੇ ਬੇਘਰ ਹੋਏ ਲੋਕਾਂ ਲਈ ਅਲੱਗ ਸਟਰੀਮ ਸ਼ਾਮਲ ਹੋਵੇਗੀ। ਇਸ ਤੋਂ ਇਲਾਵਾ ਕਈ ਮੌਜੂਦਾ ਪਾਇਲਟ ਪ੍ਰੋਗਰਾਮਾਂ ਦੇ ਦੋ ਹਜ਼ਾਰ ਛੱਬੀ 'ਚ ਮੁੜ ਖੁੱਲ੍ਹਣ ਦੀ ਸੰਭਾਵਨਾ ਹੈ, ਜਿਨ੍ਹਾਂ ਵਿੱਚ home care worker immigration pilot, rural community immigration pilot ਅਤੇ ਫਰੈਂਕੋਫੋਨ immigration ਪਾਇਲਟ ਪ੍ਰੋਗਰਾਮ ਸ਼ਾਮਲ ਹੋਣਗੇ। ਇਹਨਾਂ ਮਾਰਗਾਂ ਲਈ ਯੋਗਤਾ 'ਚ ਸਹੀ ਨੌਕਰੀ ਦੀ ਪੇਸ਼ਕਸ਼, ਭਾਸ਼ਾ ਨਿਪੁੰਨਤਾ, ਤਜਰਬਾ, ਸਿੱਖਿਆ ਅਤੇ ਸੈਟਲਮੈਂਟ ਫੰਡ ਵਰਗੀਆਂ ਸ਼ਰਤਾਂ ਸ਼ਾਮਲ ਹੁੰਦੀਆਂ ਨੇ। ਇਹ ਨਵੇਂ ਉਪਾਅ ਮੁੱਖ ਖੇਤਰਾਂ 'ਚ ਕਿਰਤ ਦੀ ਕਮੀ ਨੂੰ ਦੂਰ ਕਰਨ ਅਤੇ ਭਾਈਚਾਰਕ ਆਧਾਰਿਤ ਸੈਟਲਮੈਂਟ ਦਾ ਸਮਰਥਨ ਕਰਨ ਲਈ ਪੇਸ਼ ਕੀਤੇ ਜਾਣਗੇ, ਜਿਸ ਨਾਲ ਹੁਨਰਮੰਦ ਅਤੇ ਅਸਥਾਈ ਨਿਵਾਸੀਆਂ ਲਈ ਕੈਨੇਡਾ 'ਚ ਸਥਾਈ ਦਰਜਾ ਪ੍ਰਾਪਤ ਕਰਨ ਦੇ ਮੌਕਿਆਂ ਦਾ ਵਿਸਤਾਰ ਕੀਤਾ ਜਾਵੇਗਾ। ਕੈਨੇਡਾ ਦੇ ਸਟਾਰਟਅਪ ਵੀਜ਼ਾ ਪ੍ਰੋਗਰਾਮ ਦੀ ਅਸਲੀਅਤ ਪਿਛਲੇ ਮਹੀਨੇ ਸਾਹਮਣੇ ਆਈ, ਜਦੋਂ ਟੋਰਾਂਟੋ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਫੂਡ ਟੈਕ ਪਲੇਟਫਾਰਮ ਚਲਾ ਰਹੇ ਇੱਕ ਭਾਰਤੀ ਮੂਲ ਦੇ ਉੱਦਮੀ ਨੇ ਕੈਨੇਡਾ ਛੱਡਣ ਦਾ ਫੈਸਲਾ ਕੀਤਾ। ਈਟੈਂਸ ਦੇ ਮੁੱਖ ਕਾਰਜਕਾਰੀ ਅਤੇ ਸੰਸਥਾਪਕ ਮੌਲਿਕ ਪਾਂਡਿਆ ਨੇ ਲਿੰਕਡਇਨ ਤੇ ਘੋਸ਼ਣਾ ਕੀਤੀ ਕਿ ਉਹ ਕੈਨੇਡਾ ਛੱਡ ਰਹੇ ਨੇ। ਪਾਂਡਿਆ ਨੇ ਲਿਖਿਆ, "ਅਸੀਂ ਇਹ ਫੈਸਲਾ ਹੰਝੂਆਂ ਨਾਲ ਲਿਆ। ਅਸੀਂ ਆਪਣੇ ਸੋਹਣੇ ਆਲ੍ਹਣੇ ਨੂੰ ਖਤਮ ਕਰ ਰਹੇ ਹਾਂ, ਜੋ ਅਸੀਂ ਦੋ ਸ਼ਾਨਦਾਰ ਧੀਆਂ ਤੇ ਚਾਰ ਜੀਆਂ ਦੇ ਪਰਿਵਾਰ ਵਜੋਂ ਪਿਆਰ ਨਾਲ ਬਣਾਇਆ ਸੀ।" ਉਹਨਾਂ ਅੱਗੇ ਕਿਹਾ, "ਅਸੀਂ ਇਹ ਫੈਸਲਾ ਹਲਕੇ 'ਚ ਨਹੀਂ ਲਿਆ। ਅਸੀਂ ਕਈ ਰਾਤਾਂ ਜਾਗਦਿਆਂ ਬਿਤਾਈਆਂ, ਰੋਏ ਅਤੇ ਆਪਣੀ ਮਾਨਸਿਕ ਤੇ ਸਰੀਰਕ ਸਿਹਤ ਨੂੰ ਵਿਗੜਦੇ ਦੇਖਿਆ।" ਪਾਂਡਿਆ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਦੀ ਯਾਤਰਾ ਨੌਕਰਸ਼ਾਹੀ ਦੀਆਂ ਰੁਕਾਵਟਾਂ ਕਾਰਨ ਅਧੂਰੀ ਰਹਿ ਗਈ, ਜੋ ਉਹਨਾਂ ਦੀ ਧੀ ਦੀ ਸਿੱਖਿਆ ਤੇ ਉਹਨਾਂ ਦੀ ਕੰਪਨੀ ਦੇ ਭਵਿੱਖ ਤੱਕ ਫੈਲ ਗਈ। ਉਹਨਾਂ ਕਿਹਾ ਕਿ ਟੈਕਸ ਅਦਾ ਕਰਦੇ ਹੋਏ, ਨੌਕਰੀਆਂ ਪੈਦਾ ਕਰਦੇ ਹੋਏ ਤੇ ਸਥਾਨਕ ਆਰਥਿਕਤਾ 'ਚ ਯੋਗਦਾਨ ਪਾਉਂਦੇ ਹੋਏ ਵੀ ਉਹਨਾਂ ਦਾ ਲਗਾਤਾਰ ਪੈਸਾ ਖਰਾਬ ਹੋ ਰਿਹਾ ਸੀ। ਉਹਨਾਂ ਇਹ ਵੀ ਕਿਹਾ ਕਿ ਕਈ ਦੇਸ਼ ਸਟਾਰਟਅਪਸ ਅਤੇ ਕਾਰੋਬਾਰਾਂ ਲਈ ਇੱਕ ਸਿੰਗਲ ਵਿੰਡੋ ਪ੍ਰਦਾਨ ਕਰਦੇ ਨੇ। ਕੈਨੇਡਾ 'ਚ ਸਾਨੂੰ ਦੇਰੀ ਅਤੇ ਜਾਲ ਮਿਲੇ।
ਅਜਿਹਾ ਮਹਿਸੂਸ ਹੋਇਆ ਜਿਵੇਂ ਸਾਡੇ ਮਾਸੂਮ ਬੱਚੇ ਨਿਸ਼ਾਨਾ ਬਣ ਰਹੇ ਨੇ। ਇਹ ਸਾਡਾ ਆਪਣਾ ਅਨੁਭਵ ਹੈ। ਉਹਨਾਂ ਅੱਗੇ ਕਿਹਾ ਕਿ ਉਹ ਹੁਣ ਸੰਯੁਕਤ ਅਰਬ ਅਮੀਰਾਤ ਜਾਂ ਭਾਰਤ 'ਚ ਆਪਣੇ ਬੱਚਿਆਂ ਦੀ ਸਿੱਖਿਆ ਦੀ ਯੋਜਨਾ ਬਣਾ ਰਹੇ ਨੇ। ਉਹਨਾਂ ਕਿਹਾ, ਸਾਡਾ ਫੈਸਲਾ ਸਧਾਰਨ ਹੈ। ਅਸੀਂ ਹੋਰ ਕੁਝ ਨਹੀਂ ਮੰਗ ਰਹੇ। ਅਸੀਂ ਇਸ ਅਧਿਆਇ ਨੂੰ ਬੰਦ ਕਰ ਰਹੇ ਹਾਂ ਤੇ ਆਪਣੇ ਬੱਚਿਆਂ ਤੇ ਆਪਣੀ ਸ਼ਾਂਤੀ ਲਈ ਅੱਗੇ ਵਧ ਰਹੇ ਹਾਂ। ਪਾਂਡਿਆ ਦੀ ਪੋਸਟ ਨੇ ਅਜਿਹੀ ਹੀ ਸਥਿਤੀ 'ਚ ਫਸੇ ਸੈਂਕੜੇ ਸੰਸਥਾਪਕਾਂ ਨਾਲ ਤਾਲਮੇਲ ਬਣਾਇਆ। ਬਹੁਤ ਸਾਰੇ ਭਾਰਤੀ ਉੱਦਮੀ ਕੰਪਨੀਆਂ ਬਣਾਉਣ, ਪੂੰਜੀ ਜੁਟਾਉਣ ਅਤੇ ਆਪਣੇ ਪਰਿਵਾਰਾਂ ਲਈ ਸਥਾਈ ਨਿਵਾਸ ਸੁਰੱਖਿਆ ਕਰਨ ਦੇ ਇਰਾਦੇ ਨਾਲ ਕੈਨੇਡਾ ਆਏ ਸਨ। ਇਸ ਦੀ ਬਜਾਏ ਉਹ ਹੁਣ ਆਪਣੇ ਆਪ ਨੂੰ ਫਸੇ ਹੋਏ ਪਾ ਰਹੇ ਨੇ। ਉਹ ਕਾਰੋਬਾਰ ਨੂੰ ਵਧਾਉਣ 'ਚ ਸਮਰੱਥ ਨਹੀਂ ਹਨ, ਆਜ਼ਾਦੀ ਨਾਲ ਯਾਤਰਾ ਕਰਨ 'ਚ ਅਸਮਰੱਥ ਨੇ ਅਤੇ ਕੁਝ ਮਾਮਲਿਆਂ 'ਚ ਉਹ ਅਨਿਸ਼ਚਿਤ ਨੇ ਕਿ ਉਹ ਕਿੰਨਾ ਚਿਰ ਰਹਿ ਸਕਦੇ ਨੇ। ਕਈ ਭਾਰਤੀ ਉੱਦਮੀਆਂ ਲਈ ਕੈਨੇਡਾ ਅਮਰੀਕਾ, ਬ੍ਰਿਟੇਨ ਜਾਂ ਆਸਟ੍ਰੇਲੀਆ ਨਾਲੋਂ ਵੱਖਰਾ ਅਤੇ ਵਧੀਆ ਸੀ, ਕਿਉਂਕਿ ਇਹ ਤੁਰੰਤ ਸੈਟਲਮੈਂਟ ਦਾ ਰਸਤਾ ਤੇ ਉੱਤਰੀ ਅਮਰੀਕੀ ਬਾਜ਼ਾਰਾਂ ਤੱਕ ਪਹੁੰਚ ਦਿੰਦਾ ਸੀ। ਪਿਛਲੇ ਦੋ ਦਹਾਕਿਆਂ 'ਚ ਕੈਨੇਡਾ ਦੀ ਸਟਾਰਟਅਪ ਇਕੋਸਿਸਟਮ ਕੁਝ ਖੇਤਰੀ ਕੇਂਦਰਾਂ ਤੋਂ ਬਾਹਰ ਫੈਲ ਗਈ। ਮਜ਼ਬੂਤ ਯੂਨੀਵਰਸਿਟੀਆਂ, ਸਰਕਾਰੀ ਰਿਸਰਚ ਸੰਸਥਾਵਾਂ ਅਤੇ ਸਰਕਾਰੀ ਪ੍ਰੋਤਸਾਹਨ ਨੇ ਨਵੀਨਤਾ ਲਈ ਇੱਕ ਵਿਸ਼ਾਲ ਮਾਹੌਲ ਬਣਾਇਆ। ਦੋ ਹਜ਼ਾਰ ਦਸ ਦੇ ਸ਼ੁਰੂਆਤੀ ਦਹਾਕੇ 'ਚ ਸ਼ੌਪੀਫਾਈ ਵਰਗੀਆਂ ਕੰਪਨੀਆਂ ਨੇ ਕੈਨੇਡੀਅਨ ਟੈਕ ਨੂੰ ਗਲੋਬਲ ਧਿਆਨ 'ਚ ਲਿਆਂਦਾ। ਟੋਰਾਂਟੋ, ਵੈਨਕੂਵਰ, ਮੌਂਟਰੀਅਲ, ਵਾਟਰਲੂ ਅਤੇ ਕੈਲਗਰੀ ਵਿਸ਼ਵ ਭਰ ਤੋਂ ਸਟਾਰਟਅਪਸ ਨੂੰ ਖਿੱਚਣ ਵਾਲੇ ਕੇਂਦਰ ਬਣ ਗਏ। ਜਿਵੇਂ ਹੀ ਇਨਕਿਊਬੇਟਰ, ਐਕਸਲਰੇਟਰ ਅਤੇ ਗਲੋਬਲ ਸਕਿੱਲਜ਼ ਸਟ੍ਰੈਟਜੀ ਵਰਗੇ ਪ੍ਰੋਗਰਾਮ ਟੈਲੈਂਟ ਲਿਆਉਣ ਲਈ ਕੰਮ ਕਰ ਰਹੇ ਸਨ, ਵੈਂਚਰ ਕੈਪੀਟਲ ਦੀ ਫੰਡਿੰਗ ਮਹਾਮਾਰੀ ਦੌਰਾਨ ਸਿਖਰ ਤੇ ਪਹੁੰਚੀ ਅਤੇ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਚੌਵੀ 'ਚ ਗਲੋਬਲ ਮਾਰਕੀਟਸ ਦੇ ਠੰਡੇ ਹੋਣ ਨਾਲ ਘਟ ਗਈ। ਹੁਣ I R C C ਕਹਿੰਦਾ ਹੈ ਕਿ ਉਹ ਸਟਾਰਟਅਪ ਵੀਜ਼ਾ ਪ੍ਰੋਗਰਾਮ ਦੀ ਸਮੀਖਿਆ ਕਰ ਰਿਹਾ ਹੈ, ਜਿਸ ਨਾਲ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਹ ਪ੍ਰੋਗਰਾਮ ਕੈਨੇਡਾ 'ਚ ਨਵੀਨਤਾ, ਮੁਕਾਬਲੇਬਾਜ਼ੀ ਅਤੇ ਨੌਕਰੀਆਂ ਪੈਦਾ ਕਰਨ ਵਾਲੇ ਸਭ ਤੋਂ ਵਧੀਆ ਉੱਦਮੀਆਂ ਦੀ ਚੋਣ ਕਰੇ। ਹਜ਼ਾਰਾਂ ਵਿਦੇਸ਼ੀ ਵਿਦਿਆਰਥੀਆਂ, ਜਿਨ੍ਹਾਂ ਕੋਲ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੇ, ਇਸ ਸਾਲ ਆਪਣੇ ਵੀਜ਼ੇ ਦੀ ਮਿਆਦ ਪੂਰੀ ਹੋਣ ਦੇ ਕਾਰਨ ਚਿੰਤਾ 'ਚ ਡੁੱਬ ਗਏ ਨੇ। ਉਹਨਾਂ ਦੀ ਕੈਨੇਡਾ 'ਚ ਰਹਿਣ ਦੀ ਸੰਭਾਵਨਾ ਤੇ ਸਵਾਲ ਖੜ੍ਹੇ ਹੋ ਗਏ ਨੇ ਅਤੇ ਅਰਥਸ਼ਾਸਤਰੀ ਇਹ ਅੰਦਾਜ਼ਾ ਲਗਾ ਰਹੇ ਨੇ ਕਿ ਇਹਨਾਂ ਚੋਂ ਕਈ ਆਪਣਾ ਲੀਗਲ ਸਟੇਟਸ ਖਤਮ ਹੋਣ ਦੇ ਬਾਵਜੂਦ ਸ਼ਾਇਦ ਵਾਪਸ ਨਾ ਮੁੜਨ। ਕਈ ਵਾਰ ਵਰਕ ਪਰਮਿਟ ਬਿਨਾਂ ਵਧਾਏ ਹੀ ਮਿਆਦ ਪੂਰਾ ਹੋ ਜਾਂਦੇ ਨੇ। ਪਰਮਿਟ ਮਿਆਦ ਪੂਰਾ ਹੋਣ ਤੋਂ ਬਾਅਦ ਪਹਿਲੇ ਨੱਬੇ ਦਿਨਾਂ 'ਚ ਤੁਸੀਂ ਆਪਣਾ ਵਰਕ ਪਰਮਿਟ ਰੀਸਟੋਰ ਕਰ ਸਕਦੇ ਹੋ, ਜਿਸ ਨਾਲ ਤੁਹਾਨੂੰ ਹੁਕਮਾਂ ਦੀ ਉਡੀਕ ਦੌਰਾਨ ਕੈਨੇਡਾ 'ਚ ਰਹਿਣ ਦੀ ਇਜਾਜ਼ਤ ਹੁੰਦੀ ਹੈ। ਪਰ ਇਸ ਦੌਰਾਨ ਤੁਹਾਨੂੰ ਕੰਮ ਕਰਨਾ ਬੰਦ ਕਰਨਾ ਪੈਂਦਾ ਹੈ। ਜੇ ਨੱਬੇ ਦਿਨ ਬੀਤ ਜਾਂਦੇ ਨੇ ਅਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਤੁਹਾਨੂੰ ਤੁਰੰਤ ਕੈਨੇਡਾ ਛੱਡਣਾ ਪੈਂਦਾ ਹੈ। ਅਜਿਹਾ ਨਾ ਕਰਨ ਦੀ ਸੂਰਤ 'ਚ ਡਿਪੋਰਟ ਹੋਣ ਦਾ ਖਤਰਾ ਹੁੰਦਾ ਹੈ ਤੇ ਮੁੜ ਦਾਖਲੇ ਲਈ immigration ਅਧਿਕਾਰੀ ਦੀ ਮਨਜ਼ੂਰੀ ਦੀ ਲੋੜ ਪੈ ਸਕਦੀ ਹੈ। I R C C ਦੇ ਡਾਟਾ ਅਨੁਸਾਰ ਤੀਹ ਸਤੰਬਰ ਤੱਕ ਦੇਸ਼ 'ਚ ਇਕੱਤੀ ਹਜ਼ਾਰ ਛੇ ਸੌ ਦਸ ਲੋਕ ਵੈਧ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਰੱਖਦੇ ਸਨ ਤੇ ਇਹ ਵੀਜ਼ੇ ਇਕੱਤੀ ਦਸੰਬਰ ਤੱਕ ਮਿਆਦ ਪੂਰੇ ਹੋ ਜਾਣਗੇ। ਇਹਨਾਂ ਚੋਂ ਕਈ ਨੇ ਫੀਸਾਂ ਦਾ ਭੁਗਤਾਨ ਕਰਨ ਲਈ ਵੱਡੇ ਕਰਜ਼ੇ ਲਏ ਸਨ, ਇਸ ਉਮੀਦ ਨਾਲ ਕਿ ਉਹ ਆਖਰਕਾਰ ਸਥਾਈ ਨਿਵਾਸ ਪ੍ਰਾਪਤ ਕਰ ਲੈਣਗੇ। ਕੁਝ ਉਹਨਾਂ ਇਕੱਤੀ ਹਜ਼ਾਰ ਛੇ ਸੌ ਦਸ ਵਿਅਕਤੀਆਂ 'ਚ ਸ਼ਾਮਲ ਨੇ ਜਿਨ੍ਹਾਂ ਦੇ ਵੀਜ਼ੇ ਅਗਲੇ ਕੁਝ ਹਫ਼ਤਿਆਂ 'ਚ ਮਿਆਦ ਪੂਰੇ ਹੋਣ ਵਾਲੇ ਨੇ। ਇਹ ਅੰਕੜੇ ਹਾਲ ਹੀ 'ਚ ਅਰਥ ਸ਼ਾਸਤਰੀਆਂ ਤੇ immigration ਅਧਿਕਾਰੀਆਂ ਦੀ ਜਾਂਚ ਹੇਠ ਨੇ, ਕਿਉਂਕਿ ਇਹ ਪਤਾ ਨਹੀਂ ਕਿ ਕਿੰਨੇ ਅਸਥਾਈ ਨਿਵਾਸੀ ਵੀਜ਼ਾ ਮਿਆਦ ਪੂਰੀ ਹੋਣ ਤੋਂ ਬਾਅਦ ਦੇਸ਼ 'ਚ ਰਹਿ ਜਾਂਦੇ ਨੇ, ਜਿਸ ਨਾਲ ਗੈਰ ਅਧਿਕਾਰਤ ਨਿਵਾਸੀਆਂ ਦੀ ਗਿਣਤੀ ਵੱਧਦੀ ਹੈ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਮਿਆਦ ਅੱਠ ਮਹੀਨੇ ਤੋਂ ਤਿੰਨ ਸਾਲ ਤੱਕ ਹੋ ਸਕਦੀ ਹੈ। ਜੇ ਤੁਸੀਂ ਮਾਸਟਰ ਡਿਗਰੀ ਪ੍ਰੋਗਰਾਮ ਤੋਂ ਗ੍ਰੈਜੂਏਟ ਨਹੀਂ ਕੀਤਾ ਤਾਂ ਤੁਹਾਡੇ ਪਰਮਿਟ ਦੀ ਮਿਆਦ ਕੈਨੇਡਾ 'ਚ ਤੁਹਾਡੇ ਅਧਿਐਨ ਪ੍ਰੋਗਰਾਮ ਦੀ ਲੰਬਾਈ ਤੇ ਨਿਰਭਰ ਕਰਦੀ ਹੈ। ਤਾਜ਼ਾ ਡੇਟਾ ਅਨੁਸਾਰ ਅਸਥਾਈ ਨਿਵਾਸੀ ਕੈਨੇਡਾ ਦੀ ਕੁੱਲ ਆਬਾਦੀ ਦਾ ਸੱਤ ਦਸ਼ਮਲਵ ਤਿੰਨ ਫੀਸਦ ਨੇ, ਜੋ ਲਗਭਗ ਤਿੰਨ ਮਿਲੀਅਨ ਵਿਅਕਤੀ ਬਣਦੇ ਨੇ। ਹਾਲਾਂਕਿ ਇਹ ਅੰਕੜੇ ਉਹਨਾਂ ਨੂੰ ਸ਼ਾਮਲ ਨਹੀਂ ਕਰਦੇ ਜੋ ਮਿਆਦ ਪੂਰੇ ਹੋ ਚੁੱਕੇ ਵੀਜ਼ਿਆਂ ਨਾਲ ਅਜੇ ਵੀ ਦੇਸ਼ 'ਚ ਨੇ ਅਤੇ ਸਥਾਈ ਦਰਜਾ ਪ੍ਰਾਪਤ ਕਰਨ ਦਾ ਨਵਾਂ ਰਸਤਾ ਲੱਭ ਰਹੇ ਨੇ। ਫੈਡਰਲ ਸਰਕਾਰ ਦੀ ਯੋਜਨਾ ਹੈ ਕਿ ਇਸ ਹਿੱਸੇ ਨੂੰ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਪੰਜ ਫੀਸਦ ਤੱਕ ਲਿਆਇਆ ਜਾਵੇ। ਇਹ ਮਿਆਦ ਨਾਲੋਂ ਇੱਕ ਸਾਲ ਦੇਰੀ ਨਾਲ ਹੈ। ਫੈਡਰਲ immigration ਵਿਭਾਗ ਨੇ ਕਿਹਾ ਕਿ ਉਹਨਾਂ ਕੋਲ ਇਹ ਅੰਦਾਜ਼ਾ ਨਹੀਂ ਹੈ ਕਿ ਕੈਨੇਡਾ 'ਚ ਮਿਆਦ ਪੂਰੀ ਹੋ ਚੁੱਕੇ ਪੀ ਜੀ ਡਬਲਿਊ ਪੀ ਵਰਕ ਰੱਖਣ ਵਾਲੇ ਲੋਕ ਕਿੰਨੇ ਨੇ। ਜਦੋਂ ਕੋਈ ਵਿਅਕਤੀ ਪਰਮਿਟ ਪ੍ਰਾਪਤ ਕਰਦਾ ਹੈ ਤਾਂ ਉਸ ਨੂੰ ਉਸ ਦੀਆਂ ਸ਼ਰਤਾਂ ਦੀ ਪਾਲਣਾ ਕਰਨੀ ਲਾਜ਼ਮੀ ਹੈ, ਜਿਸ ਵਿੱਚ ਮਿਆਦ ਖਤਮ ਹੋਣ ਤੇ ਕੈਨੇਡਾ ਛੱਡਣ ਦੀ ਕਾਨੂੰਨੀ ਲੋੜ ਵੀ ਸ਼ਾਮਲ ਹੈ। ਪਿਛਲੇ ਸਾਲ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਲਗਭਗ ਅਠਾਰਾਂ ਹਜ਼ਾਰ ਲੋਕਾਂ ਨੂੰ ਡਿਪੋਰਟ ਕੀਤਾ ਸੀ, ਪਰ ਏਜੰਸੀ ਅਧਿਐਨ ਜਾਂ ਵਰਕ ਪਰਮਿਟ ਦੇ ਆਧਾਰ ਤੇ ਡਾਟਾ ਜਾਰੀ ਨਹੀਂ ਕਰਦੀ। ਤਾਜ਼ਾ I R C C data ਦਿਖਾਉਂਦਾ ਹੈ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਿਆਦ ਪੂਰੀ ਹੋਣ ਵਾਲਿਆਂ ਦੀ ਗਿਣਤੀ ਪਿਛਲੇ ਸਾਲ ਦੇ ਇਸੇ ਸਮੇਂ ਦੇ ਮੁਕਾਬਲੇ ਕਾਫੀ ਘੱਟ ਹੈ, ਜਦੋਂ ਲਗਭਗ ਸੱਤਰ ਹਜ਼ਾਰ ਵੀਜ਼ੇ ਮਿਆਦ ਪੂਰੇ ਹੋਣ ਵਾਲੇ ਸਨ। ਇਹ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਕਿ ਕਿੰਨੇ ਵਿਦੇਸ਼ੀ ਵਿਦਿਆਰਥੀ ਵੀਜ਼ਾ ਮਿਆਦ ਪੂਰੀ ਹੋਣ ਤੋਂ ਬਾਅਦ ਦੇਸ਼ ਛੱਡ ਗਏ, ਕਿੰਨੇ ਨਵੇਂ ਵਰਕ ਪਰਮਿਟ ਤੇ ਨੌਕਰੀਆਂ ਲੱਭ ਗਏ, ਕਿੰਨੇ ਸਥਾਈ ਨਿਵਾਸ 'ਚ ਬਦਲ ਗਏ ਜਾਂ ਕਿੰਨੇ ਬਿਨਾਂ ਦਰਜੇ ਦੇ ਰਹਿ ਗਏ। ਕੈਨੇਡਾ ਨੇ ਵੱਧਦੀ ਸੁਰੱਖਿਆ ਚਿੰਤਾਵਾਂ ਅਤੇ ਸਰਹੱਦਾਂ ਤੇ ਵਧੇ ਖਤਰਿਆਂ ਕਾਰਨ Mexico, Brazil, U K, Costa Rica, Italy ਅਤੇ ਬਹਾਮਾਜ਼ ਲਈ ਇੱਕ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਹੈ। ਇਹ ਦੇਸ਼ ਕਈ ਖਤਰਿਆਂ ਦਾ ਸਾਹਮਣਾ ਕਰ ਰਹੇ ਨੇ, ਜਿਸ ਕਾਰਨ ਕੈਨੇਡੀਅਨ ਸਰਕਾਰ ਨੇ ਆਪਣੇ ਨਾਗਰਿਕਾਂ ਨੂੰ ਯਾਤਰਾ ਕਰਨ ਤੋਂ ਪਹਿਲਾਂ ਸਾਵਧਾਨੀ ਵਰਤਣ ਅਤੇ ਸਥਾਨਕ ਹਾਲਾਤਾਂ ਦੀ ਨੇੜਿਓਂ ਨਿਗਰਾਨੀ ਕਰਨ ਦੀ ਅਪੀਲ ਕੀਤੀ ਹੈ। ਸਲਾਹ 'ਚ ਖਾਸ ਖੇਤਰਾਂ 'ਚ ਵੱਧ ਰਹੇ ਖਤਰਿਆਂ ਨੂੰ ਉਜਾਗਰ ਕੀਤਾ ਗਿਆ ਹੈ। ਯਾਤਰੀਆਂ ਨੂੰ ਕੁਝ ਖੇਤਰਾਂ ਤੋਂ ਬਚਣ ਅਤੇ ਸੁਚੇਤ ਰਹਿਣ ਦੀ ਤਾਕੀਦ ਕੀਤੀ ਗਈ। ਕੈਨੇਡੀਅਨ ਸਰਕਾਰ ਨੇ ਖਾਸ ਤੌਰ ਤੇ ਮੈਕਸੀਕੋ 'ਚ ਡਰੱਗ ਕਾਰਟੇਲਜ਼ ਅਤੇ ਗੈਂਗਵਾਰ ਨਾਲ ਸੰਬੰਧਿਤ ਹਿੰਸਾ ਵੱਲ ਇਸ਼ਾਰਾ ਕੀਤਾ ਹੈ। ਬ੍ਰਾਜ਼ੀਲ 'ਚ ਵੱਧਦੀ ਅਪਰਾਧ ਦਰ ਅਤੇ ਹਿੰਸਕ ਲੁੱਟ ਖੋਹ, ਯੂਕੇ 'ਚ ਅੱਤਵਾਦ ਦੇ ਖਤਰੇ, ਕੋਸਟਾਰੀਕਾ 'ਚ ਚੋਰੀਆਂ ਅਤੇ ਸੰਗਠਿਤ ਅਪਰਾਧ, ਇਟਲੀ 'ਚ ਦੋ ਹਜ਼ਾਰ ਛੱਬੀ ਵਿੰਟਰ ਓਲੰਪਿਕਸ ਦੌਰਾਨ ਸੁਰੱਖਿਆ ਚਿੰਤਾਵਾਂ ਅਤੇ ਬਹਾਮਾਜ਼ 'ਚ ਸੈਲਾਨੀਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਹਿੰਸਕ ਅਪਰਾਧ 'ਚ ਵਾਧੇ ਕਾਰਨ ਖਤਰੇ ਦਾ ਅੰਦੇਸ਼ਾ ਜਤਾਇਆ ਗਿਆ ਹੈ।
ਨਤੀਜੇ ਵਜੋਂ ਕੈਨੇਡੀਅਨਜ਼ ਨੂੰ ਇਨ੍ਹਾਂ ਥਾਵਾਂ ਦੀ ਗੈਰ ਜ਼ਰੂਰੀ ਯਾਤਰਾ ਤੇ ਮੁੜ ਵਿਚਾਰ ਕਰਨ ਅਤੇ ਸੁਰੱਖਿਆ ਸਥਿਤੀ ਬਾਰੇ ਚੰਗੀ ਤਰ੍ਹਾਂ ਜਾਣੂ ਰਹਿਣ ਦੀ ਅਪੀਲ ਕੀਤੀ ਗਈ ਹੈ। ਕੈਨੇਡਾ ਦੀਆਂ ਉੱਚ ਚੇਤਾਵਨੀ ਸਲਾਹਾਂ ਦੇ ਮੱਦੇਨਜ਼ਰ ਕੈਨੇਡੀਅਨ ਯਾਤਰੀਆਂ ਨੂੰ ਵਿਦੇਸ਼ ਯਾਤਰਾ ਦੀ ਯੋਜਨਾ ਬਣਾਉਂਦੇ ਸਮੇਂ ਵਾਧੂ ਸਾਵਧਾਨੀ ਵਰਤਣੀ ਚਾਹੀਦੀ ਹੈ। ਆਪਣੀ ਮੰਜ਼ਿਲ ਲਈ ਨਵੀਨਤਮ ਯਾਤਰਾ ਸਲਾਹਾਂ ਅਤੇ ਸਥਾਨਕ ਖਬਰਾਂ ਨਾਲ ਅਪਡੇਟ ਰਹਿਣਾ ਚਾਹੀਦਾ ਹੈ। ਸਰਕਾਰੀ ਅਤੇ ਸਥਾਨਕ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਆਵਾਜਾਈ, ਰਿਹਾਇਸ਼ ਜਾਂ ਟੂਰ ਬੁੱਕ ਕਰਨ ਲਈ ਸਿਰਫ ਭਰੋਸੇਯੋਗ ਸੇਵਾਵਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਵਿਆਪਕ ਯਾਤਰਾ ਬੀਮਾ, ਜਿਸ ਵਿੱਚ ਡਾਕਟਰੀ ਕਵਰੇਜ ਅਤੇ ਯਾਤਰਾ ਰੱਦ ਹੋਣ ਦੀ ਕਵਰੇਜ ਸ਼ਾਮਲ ਹੋਵੇ, ਕਰਵਾਉਣ ਦੀ ਸਲਾਹ ਦਿੱਤੀ ਗਈ ਹੈ। ਕੈਨੇਡਾ ਨੇ ਵੱਧਦੇ ਸੁਰੱਖਿਆ ਖਤਰਿਆਂ ਕਾਰਨ ਇਹਨਾਂ ਛੇ ਦੇਸ਼ਾਂ ਲਈ ਜ਼ਰੂਰੀ ਯਾਤਰਾ ਸਲਾਹ ਜਾਰੀ ਕੀਤੀ। ਯਾਤਰੀਆਂ ਨੂੰ ਸਾਵਧਾਨੀ ਵਰਤਣ ਅਤੇ ਸਥਾਨਕ ਹਾਲਾਤਾਂ ਦੀ ਨਿਗਰਾਨੀ ਕਰਨ ਦੀ ਅਪੀਲ ਕੀਤੀ ਗਈ ਹੈ। ਕੈਨੇਡਾ 'ਚ ਭਾਰਤੀ ਕਾਰੋਬਾਰੀਆਂ ਤੇ ਗੋਲੀਆਂ ਚਲਾਉਣ ਦੇ ਦੋਸ਼ ਹੇਠ ਅੜਿੱਕੇ ਆਏ ਸ਼ੱਕੀਆਂ ਦੀ ਗਿਣਤੀ ਸੈਂਕੜਾ ਪਾਰ ਕਰਦੀ ਨਜ਼ਰ ਆ ਰਹੀ ਹੈ, ਜਿਨ੍ਹਾਂ ਨੂੰ ਬਾਰਡਰ ਏਜੰਟਸ ਦੇ ਵੱਲੋਂ ਜਲਦ ਡਿਪੋਰਟ ਕੀਤਾ ਜਾ ਸਕਦਾ ਹੈ। B C ਦੀ ਐਕਸਟੋਰਸ਼ਨ ਟਾਸਕ ਫੋਰਸ ਨੇ ਛਿਆਨਵੇਂ ਵਿਦੇਸ਼ੀ ਨਾਗਰਿਕਾਂ ਦੁਆਲੇ ਘੇਰਾ ਕੱਸ ਦਿੱਤਾ ਹੈ ਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਇਹਨਾਂ ਨੂੰ ਕੈਨੇਡਾ 'ਚ ਰਹਿਣ ਯੋਗ ਨਾ ਮੰਨਦਿਆਂ ਡਿਪੋਰਟ ਕਰਨ ਦੀ ਕਾਰਵਾਈ ਆਰੰਭੀ ਜਾ ਰਹੀ ਹੈ। ਐਕਸਟੋਰਸ਼ਨ ਟਾਸਕ ਫੋਰਸ ਨੇ ਕਿਹਾ ਕਿ Immigration and Refugee Protection Act ਅਧੀਨ ਕੈਨੇਡਾ 'ਚ ਰਹਿਣ ਯੋਗ ਨਾ ਮੰਨੇ ਜਾਣ ਵਾਲਿਆਂ ਨੂੰ ਜਿੰਨਾ ਛੇਤੀ ਸੰਭਵ ਹੋ ਸਕੇ ਡਿਪੋਰਟ ਕਰਨ ਦੀ ਜ਼ਿੰਮੇਵਾਰੀ C B S A ਦੀ ਬਣਦੀ ਹੈ, ਪਰ ਡਿਪੋਰਟ ਕੀਤੇ ਜਾ ਰਹੇ ਵਿਦੇਸ਼ੀ ਨਾਗਰਿਕਾਂ ਦੀ ਸ਼ਨਾਖਤ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ। ਟਾਸਕ ਫੋਰਸ ਦੀ ਆਖਰੀ ਵੱਡੀ ਕਾਰਵਾਈ ਸ਼ੁੱਕਰਵਾਰ ਸਵੇਰੇ ਲੋਅਰ ਮੈਨਲੈਂਡ ਦੇ ਇੱਕ ਘਰ ਤੇ ਛਾਪਾ ਮਾਰਦਿਆਂ ਕੀਤੀ ਗਈ ਤੇ ਇੰਟੀਗ੍ਰੇਟਿਡ ਐਮਰਜੈਂਸੀ ਰਿਸਪਾਂਸ ਟੀਮ ਦੀ ਮਦਦ ਨਾਲ ਕਈ ਜਣਿਆਂ ਨੂੰ ਹਿਰਾਸਤ 'ਚ ਲਿਆ ਗਿਆ। ਦੂਜੇ ਪਾਸੇ ਪਿਛਲੇ ਅਠਤਾਲੀ ਘੰਟੇ ਦੌਰਾਨ ontario, ਅਲਬਰਟਾ ਤੇ B C 'ਚ ਤਿੰਨ ਜਣਿਆਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਨ੍ਹਾਂ 'ਚੋਂ ਤਾਜ਼ਾ ਵਾਰਦਾਤ ਨਾਰਥ ਈਸਟ ਐਡਮਿੰਟਨ ਦੇ ਇੱਕ ਸੌ ਸੱਠ ਏ ਐਵਨਿਊ ਅਤੇ ਤਿਰਾਸੀ ਸਟਰੀਟ ਇਲਾਕੇ ਦੇ ਇੱਕ ਘਰ 'ਚ ਵਾਪਰੀ। ਪੁਲਿਸ ਮੁਤਾਬਕ ਤੇਈ ਸਾਲ ਦਾ ਨੌਜਵਾਨ ਦਮ ਤੋੜ ਗਿਆ, ਜਦਕਿ ਤਰਵੰਜਾ ਸਾਲ ਦੀ ਔਰਤ ਗੰਭੀਰ ਜ਼ਖਮੀ ਹਾਲਤ 'ਚ ਮਿਲੀ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਐਡਮਿੰਟਨ ਪੁਲਿਸ ਨੇ ਵਾਰਦਾਤ ਮਗਰੋਂ ਪੱਚੀ ਸਾਲ ਦੇ ਸ਼ੱਕੀ ਨੂੰ ਹਿਰਾਸਤ 'ਚ ਲਿਆ ਅਤੇ ਹੋਮੀਸਾਈਡ ਟੀਮ ਦਾ ਮੰਨਣਾ ਹੈ ਕਿ ਤਿੰਨੋਂ ਜਣੇ ਇੱਕ ਦੂਜੇ ਨੂੰ ਜਾਣਦੇ ਨੇ। ਐਡਮਿੰਟਨ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਜਾਣਕਾਰੀ ਹੋਵੇ ਤਾਂ ਸੱਤ ਅੱਠ ਜ਼ੀਰੋ ਚਾਰ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਕਾਲ ਕੀਤੀ ਜਾਵੇ। ਉਧਰ ਸਰੀ ਦੇ ਇੱਕ ਜ਼ੀਰੋ ਚਾਰ ਜ਼ੀਰੋ ਜ਼ੀਰੋ ਬਲਾਕ ਅਤੇ ਇੱਕ ਸੌ ਬਵੰਜਾ ਸਟਰੀਟ ਇਲਾਕੇ 'ਚ ਗੋਲੀਆਂ ਚੱਲਣ ਦੀ ਇਤਲਾਹ ਮਿਲਣ ਮਗਰੋਂ ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੂੰ ਇੱਕ ਸ਼ਖਸ ਗੰਭੀਰ ਜ਼ਖਮੀ ਹਾਲਤ 'ਚ ਮਿਲਿਆ ਅਤੇ ਪੈਰਾਮੈਡਿਕਸ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਸਰੀ 'ਚ ਮੌਜੂਦਾ ਵਰ੍ਹੇ ਦੌਰਾਨ ਇਹ ਛੇਵਾਂ ਕਤਲ ਦੱਸਿਆ ਜਾ ਰਿਹਾ ਹੈ ਤੇ ਫਿਲਹਾਲ ਕਤਲ ਦੇ ਮਕਸਦ ਬਾਰੇ ਵਿਸਤਾਰਤ ਜਾਣਕਾਰੀ ਉੱਭਰ ਕੇ ਸਾਹਮਣੇ ਨਹੀਂ ਆਈ। ਇਸੇ ਦੌਰਾਨ ontario ਦੇ ਸਾਰਨੀਆ ਸ਼ਹਿਰ ਦੇ ਉੱਤਰ ਪੂਰਬ 'ਚ ਲੈਂਬਨ ਸ਼ੋਰਜ਼ ਵਿਖੇ ਇੱਕ ਘਰ 'ਚ ਵਾਪਰੀ ਵਾਰਦਾਤ ਦੌਰਾਨ ਇੱਕ ਜਣੇ ਦੀ ਮੌਤ ਹੋ ਗਈ, ਜਦਕਿ ਦੂਜੇ ਨੂੰ ਗੰਭੀਰ ਜ਼ਖਮੀ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ।
ਇਸ ਛੁੱਟੀਆਂ ਦੇ ਸੀਜ਼ਨ ਤੇ ਕੈਨੇਡਾ ਲਗਭਗ ਵੀਹ ਦਸ਼ਮਲਵ ਤਿੰਨ ਬਿਲੀਅਨ ਡਾਲਰ ਤੋਹਫ਼ਿਆਂ ਤੇ ਖਰਚ ਕਰਨ ਲਈ ਤਿਆਰ ਹੈ, ਜੋ ਕਿ ਪ੍ਰਤੀ ਬਾਲਗ ਖਰੀਦਦਾਰ ਲਗਭਗ ਸੱਤ ਸੌ ਅੱਠ ਡਾਲਰ ਬਣਦਾ ਹੈ। ਇਹ ਪਿਛਲੇ ਸਾਲ ਦੇ ਮੁਕਾਬਲੇ ਇੱਕ ਮਾਮੂਲੀ ਵਾਧਾ ਹੈ, ਪਰ ਨੇਰਡ ਵੈਲਟ ਕੈਨੇਡਾ ਦੀ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਇਸ ਸਥਿਰ ਦਿਖਾਈ ਦੇਣ ਵਾਲੇ ਕੁੱਲ ਖਰਚੇ ਦੇ ਪਿੱਛੇ ਲੋਕਾਂ ਦੇ ਛੁੱਟੀਆਂ ਦੇ ਖਰਚੇ ਨੂੰ ਨਜਿੱਠਣ ਦੇ ਤਰੀਕੇ 'ਚ ਇੱਕ ਵੱਡਾ ਬਦਲਾਅ ਆਇਆ ਹੈ। ਮਹਿੰਗਾਈ, ਟੈਰਿਫ ਅਤੇ ਲਗਾਤਾਰ ਕਰਜ਼ੇ ਦਾ ਬੋਝ ਬਹੁਤ ਸਾਰੇ ਕੈਨੇਡੀਅਨਜ਼ ਨੂੰ ਸਖਤ ਬਜਟ ਅਤੇ ਵਧੇਰੇ ਰਚਨਾਤਮਕ ਤੋਹਫ਼ੇ ਖਰੀਦਣ ਦੀਆਂ ਰਣਨੀਤੀਆਂ ਵੱਲ ਧੱਕ ਰਿਹਾ ਹੈ। ਕੈਨੇਡੀਅਨ ਖਰੀਦਦਾਰ ਸ਼ਾਪਿੰਗ ਦੌਰਾਨ ਵਧੇਰੇ ਸਾਵਧਾਨੀ ਵਰਤ ਰਹੇ ਨੇ। ਤਿੰਨ ਚੋਂ ਇੱਕ ਤੋਂ ਵੱਧ ਖਰੀਦਦਾਰਾਂ ਦਾ ਕਹਿਣਾ ਹੈ ਕਿ ਉਹ ਸੇਲ ਪ੍ਰਾਈਜ਼ਿੰਗ ਦੀ ਉਡੀਕ ਕਰਨ ਦੀ ਯੋਜਨਾ ਬਣਾ ਰਹੇ ਨੇ। ਲਗਭਗ ਪੈਂਤੀ ਫੀਸਦ ਲੋਕ ਉਮੀਦ ਕਰਦੇ ਨੇ ਕਿ ਉਹ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਖਰਚ ਕਰਨਗੇ। ਬੱਤੀ ਫੀਸਦ ਇਸ ਵਾਰ ਕੁੱਲ ਮਿਲਾ ਕੇ ਘੱਟ ਖਰੀਦਦਾਰੀ ਕਰਨ ਦੀ ਯੋਜਨਾ ਬਣਾ ਰਹੇ ਨੇ। ਲਗਭਗ ਓਨੇ ਹੀ ਲੋਕ ਕਹਿੰਦੇ ਨੇ ਕਿ ਟੈਰਿਫ ਦਾ ਦਬਾਅ ਇਸ ਸਾਲ ਉਹਨਾਂ ਦੀ ਤੋਹਫ਼ੇ ਖਰੀਦਣ ਦੀ ਥਾਂ ਜਾਂ ਤਰੀਕੇ ਨੂੰ ਪ੍ਰਭਾਵਿਤ ਕਰੇਗਾ। ਲਗਭਗ ਤੀਹ ਫੀਸਦ ਕੈਨੇਡੀਅਨ ਸਥਾਨਕ ਜਾਂ ਛੋਟੇ ਕਾਰੋਬਾਰਾਂ ਤੋਂ ਖਰੀਦਦਾਰੀ ਨੂੰ ਤਰਜੀਹ ਦੇਣ ਦਾ ਇਰਾਦਾ ਰੱਖਦੇ ਨੇ, ਜੋ ਕਿ ਪਿਛਲੇ ਤਿੰਨ ਸਾਲਾਂ 'ਚ ਸਭ ਤੋਂ ਉੱਚਾ ਪੱਧਰ ਹੈ। ਕੈਨੇਡੀਅਨਸ ਦੀਆਂ ਖਰਚ ਯੋਜਨਾਵਾਂ 'ਚ ਇੱਕ ਵੱਡਾ ਅੰਤਰ ਦੇਖਣ ਨੂੰ ਮਿਲਦਾ ਹੈ, ਜਿਸ ਕਾਰਨ ਔਸਤ ਖਰਚ ਵਧ ਰਿਹਾ ਹੈ। ਪਿਛਲੇ ਸਾਲ ਦੀਆਂ ਛੁੱਟੀਆਂ ਦੇ ਖਰੀਦਦਾਰਾਂ 'ਚੋਂ ਜਿਨ੍ਹਾਂ ਨੇ ਕ੍ਰੈਡਿਟ ਕਾਰਡਾਂ ਦੀ ਵਰਤੋਂ ਕੀਤੀ, ਉਹਨਾਂ 'ਚੋਂ ਅਠਾਈ ਫੀਸਦ ਅਜੇ ਵੀ ਬਕਾਇਆ ਰੱਖ ਰਹੇ ਨੇ। ਸਭ ਤੋਂ ਘੱਟ ਉਮਰ ਦੇ ਵਰਗ 'ਚ ਕਰਜ਼ ਦੀ ਦਰ ਵੱਧ ਕੇ ਸੈਂਤੀ ਫੀਸਦ ਹੋ ਗਈ ਹੈ। ਨੌਜਵਾਨ ਪੀੜ੍ਹੀ ਤੋਹਫ਼ੇ ਖਰੀਦਣ ਲਈ ਬਜ਼ੁਰਗ ਖਰੀਦਦਾਰਾਂ ਨਾਲੋਂ ਕੁਝ ਗੱਲਾਂ ਤੇ ਜ਼ਿਆਦਾ ਨਿਰਭਰ ਕਰਦੀ ਹੈ, ਜਿਵੇਂ credit card, reward, cashback apps, side hustle ਅਤੇ ਬਾਅਦ 'ਚ ਭੁਗਤਾਨ ਦੀ ਸਕੀਮ ਨੌਜਵਾਨਾਂ ਨੂੰ ਆਕਰਸ਼ਿਤ ਕਰਦੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਦਸੰਬਰ ਲਈ ਕੈਨੇਡਾ ਨੇ ਅੱਪਡੇਟ ਕੀਤੀ ਆਪਣੀ ਟਰੈਵਲ ਨੀਤੀ, ਕੈਨੇਡਾ ਦੇ ਸਥਾਈ ਨਿਵਾਸੀਆਂ ਨੂੰ ਮਿਲਣਗੇ ਨਵੇਂ ਵੀਜ਼ਾ ਮੁਕਤ ਲਾਭ। ਕੈਨੇਡਾ ਵੱਲੋਂ ਸਥਾਈ ਨਿਵਾਸ ਲਈ ਨਵੇਂ ਰਾਹ ਖੋਲ੍ਹਣ ਦੀ ਤਿਆਰੀ, ਅਸਥਾਈ ਨਿਵਾਸੀ ਅਤੇ ਹੁਨਰਮੰਦ ਕਾਮੇ ਹੋਣਗੇ ਪਹਿਲੀ ਕਤਾਰ 'ਚ। ਕੈਨੇਡਾ ਦੇ ਸਟਾਰਟ-ਅੱਪ ਵੀਜ਼ਾ ਪ੍ਰੋਗਰਾਮ ਦੀ ਹਕੀਕਤ, ਟੁੱਟੇ ਵਾਅਦਿਆਂ ਅਤੇ ਖੇਰੂੰ-ਖੇਰੂੰ ਸੁਪਨਿਆਂ ਦੀ ਕਹਾਣੀ। ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸੁਪਨਿਆਂ ਤੇ ਸੰਕਟ, ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੇ ਕਰਨੀ ਪਵੇਗੀ ਵਾਪਸੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਟੀਵੀ ਪੰਜਾਬ।